ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਸਾਡਾ ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਕਾਫੀ ਕਿਹੜੀ ਭਾਸ਼ਾ ਦਾ ਸ਼ਬਦ ਹੈ? ਜਿਹਦੀਆਂ ਆਪਸ਼ਨਾਂ ਨੇ ਅਰਬੀ, ਫਾਰਸੀ, ਪੰਜਾਬੀ, ਸੰਸਕ੍ਰਿਤੀ। ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਤੁਸੀਂ ਦੱਸਣਾਗਾ ਵੀ ਕਿਹੜਾ ਜਿਹੜਾ ਗਾ ਕਾਫੀ ਕਿਹੜੀ ਭਾਸ਼ਾ ਦਾ ਜਿਹੜਾ ਗਾ ਸ਼ਬਦ ਹੈਗਾ। ਹਾਂਜੀ, ਕਾਫੀ ਹੈ ਜਿਹੜਾ, ਕੀ ਆਊਗਾ ਇਹਦਾ ਆਨਸਰ? ਊੜਾ ਆਨਸਰ ਆਊਗਾ, ਅਰਬੀ ਭਾਸ਼ਾ ਦਾ ਜਿਹੜਾ ਗਾ ਸ਼ਬਦ ਹੈਗਾ ਕਾਫੀ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਭਾਈ ਕਾਹਨ ਸਿੰਘ ਨਾਭਾ ਅਤੇ ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਕਾਫੀ ਹੈ ਜਿਹੜੀ, ਕਾਫੀ ਕੀ ਹੈਗੀ? ਕਾਫੀ ਹੈ ਗਜ਼ਲ, ਗੀਤ, ਵਾਰ ਜਾਂ ਰਾਗਨੀ। ਤਾਂ ਭਾਈ ਕਾਹਨ ਸਿੰਘ ਨਾਭਾ ਅਨੁਸਾਰ ਜਿਹੜੀ ਕਾਫੀ ਹੈ ਉਹ ਕੀ ਕਿਹਾ ਜਾਂਦਾ ਹੈ? ਉਹਨੂੰ ਰਾਗਨੀ ਕਿਹਾ ਜਾਂਦਾ ਹੈ। Option is four right. ਅਗਲਾ ਸਾਡਾ ਤੀਜਾ ਕੁਐਸਚਨ ਹੈ, ਹੇਠ ਲਿਖੀਆਂ ਵਿੱਚੋਂ ਕਾਫੀ ਦੀਆਂ ਚਾਰ ਕਲਾਵਾਂ ਦਾ ਚਾਰ ਕਲਾਵਾਂ ਦੇ ਸੁਮੇਲ ਵਿੱਚੋਂ ਕਿਹੜਾ ਨਹੀਂ ਹੈ? ਇਹਨਾਂ ਜਿਹੜੀਆਂ ਚਾਰ ਕਲਾਵਾਂ ਦੱਸੀਆਂ ਹੋਈਆਂ ਨੇ ਇਹ ਕਾਫੀ ਦੇ ਵਿੱਚੋਂ, ਇਹਨਾਂ ਵਿੱਚੋਂ ਕਿਹੜਾ ਨਹੀਂ ਹੈ ਪੁੱਛਿਆ ਗਿਆ ਇਹਨਾਂ ਨੇ, ਠੀਕ ਹੈ। ਤਾਲ, ਨਾਚ, ਰਾਗ ਜਾਂ ਛੰਦ। ਕਾਫੀ ਦੇ ਵਿੱਚ ਕੀ ਚੀਜ਼ ਹੈ ਜਿਹੜੀ ਹੈਗੀ ਨਹੀਂ, ਉਹ ਕੀ ਆਊਗਾ ਜੀ? ਛੰਦ। ਸੱਸਾ ਸਾਡਾ ਜਿਹੜਾ ਹੈਗਾ ਆਨਸਰ ਸਹੀ ਹੈਗਾ ਬਿਲਕੁਲ। ਅੱਗੇ ਸਾਡਾ ਕੁਐਸਚਨ ਹੈ, ਡਾਕਟਰ ਰਤਨ ਸਿੰਘ ਜੱਗੀ ਆਪਣੀ ਕਿਹੜੀ ਪੁਸਤਕ ਵਿੱਚ ਕਾਫੀ ਦੇ ਚਾਰ ਤੱਤ ਦੱਸਦੇ ਹਨ? ਸਾਹਿਤਿਕ ਦਰਪਣ, ਸਾਹਿਤ ਦੇ ਰੂਪ, ਰਹੱਸਵਾਦੀ ਕਾਫੀ ਜਾਂ ਸਾਹਿਤ ਦਰਸ਼ਨ। ਇਹਨਾਂ ਚਾਰਾਂ ਦੇ ਵਿੱਚੋਂ ਰਤਨ ਸਿੰਘ ਜੱਗੀ ਨੇ ਜਿਹੜੀ ਉਹ ਆਪਣੀ ਕਿਹੜੀ ਪੁਸਤਕ ਦੇ ਵਿੱਚ ਕਾਫੀ ਦੇ ਚਾਰ ਤੱਤ ਨੇ ਜਿਹੜੇ ਦੱਸ ਰਹੇ ਨੇ ਉਹ? ਹਾਂਜੀ, ਕੀ ਆਊਗਾ ਇਹਦਾ ਆਨਸਰ? ਆੜਾ, ਸਾਹਿਤ ਦੇ ਰੂਪ। ਪੰਜਾਬੀ ਵਿੱਚ ਸਭ ਤੋਂ ਪਹਿਲਾਂ ਕਿਸ ਗੁਰੂ ਨੂੰ ਕਾਫੀਆਂ ਦਾ ਰਚਨਾਕਾਰ ਮੰਨਿਆ ਜਾਂਦਾ ਹੈ? ਹਾਂਜੀ, ਇਹਦਾ ਜਵਾਬ ਤੁਹਾਨੂੰ ਸਹੀ ਸਕਰੀਨ ਤੇ ਜਿਹੜਾ ਆਈ ਗਿਆ, ਕੀ ਹੈਗਾ? ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ।
ਹਾਂਜੀ, ਅਗਲਾ ਕੁਐਸਚਨ ਹੈ ਸਾਡਾ, ਕਿਹੜੀਆਂ ਕਾਫੀਆਂ ਵਿੱਚ ਸੂਫੀ ਰਹੱਸਵਾਦੀ ਅਨੁਭਵ ਦਾ ਪ੍ਰਗਟਾਵਾ ਹੁੰਦਾ ਹੈ? ਉਪਦੇਸ਼ਾਤਮਕ ਕਾਫੀਆਂ, ਪ੍ਰੇਮ ਪ੍ਰਧਾਨ ਕਾਫੀਆਂ, ਸਮਾਜਿਕ ਕਾਫੀਆਂ ਜਾਂ ਰਹੱਸਵਾਦੀ ਕਾਫੀਆਂ। ਇਹਦਾ ਕਿਹੜਾ ਜਵਾਬ ਆਊਗਾ? ਛੇ ਦਾ। ਹਾਂਜੀ, ਛੇ ਦਾ ਆਊਗਾ ਰਹੱਸਵਾਦੀ ਰਹੱਸਵਾਦੀ ਕਾਫੀਆਂ। ਹਾਂਜੀ, ਸੱਤਵੇਂ ਦਾ ਸੱਤਵਾਂ ਕੁਐਸਚਨ ਹੈ ਸਾਡਾ, ਹੇਠ ਲਿਖਿਆਂ ਵਿੱਚੋਂ ਕਿਹੜੀ ਹੇਠ ਲਿਖਿਆਂ ਵਿੱਚੋਂ ਕਿਹੜੀਆਂ ਕਾਫੀਆਂ ਪ੍ਰੇਮ ਦੇ ਸੱਚੇ ਸੁੱਚੇ ਰੂਪ ਨੂੰ ਰੂਪਮਾਨ ਕਰਦੀਆਂ ਹਨ? ਪ੍ਰੇਮ ਪ੍ਰਧਾਨ ਕਾਫੀਆਂ, ਸਮਾਜਿਕ ਕਾਫੀਆਂ, ਉਪਦੇਸ਼ਾਤਮਕ ਕਾਫੀਆਂ ਜਾਂ ਰਹੱਸਵਾਦੀ ਕਾਫੀਆਂ। ਇਹਨਾਂ ਦੇ ਵਿੱਚੋਂ ਕਿਹੜਾ ਆਨਸਰ ਸਹੀ ਹੈਗਾ? ਊੜਾ, ਪ੍ਰੇਮ ਪ੍ਰਧਾਨ ਕਾਫੀਆਂ। ਹਾਂਜੀ, ਪੰਜਾਬੀ ਵਿੱਚ ਸਭ ਤੋਂ ਪ੍ਰਸਿੱਧ ਕਾਫੀਆਂ ਕਿਸ ਦੀਆਂ ਹੋਈਆਂ? ਸ਼ਾਹ ਹੁਸੈਨ ਦੀਆਂ, ਬੁੱਲੇ ਸ਼ਾਹ ਦੀਆਂ, ਵਾਰਿਸ ਸ਼ਾਹ ਦੀਆਂ ਜਾਂ ਦਮੋਦਰ ਦੀਆਂ? ਸਭ ਤੋਂ ਵੱਧ ਕਾਫੀਆਂ ਜਿਹੜੀਆਂ ਨੇ ਕਿਹਦੀਆਂ ਪ੍ਰਸਿੱਧ ਨੇ ਜੀ? ਬਾਬਾ ਬੁੱਲੇ ਸ਼ਾਹ ਦੀਆਂ। ਪਹਿਲੇ ਪੰਜਾਬੀ ਸੂਫੀ ਕਵੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਕਾਫੀਆਂ ਲਿਖੀਆਂ। ਸਭ ਤੋਂ ਪਹਿਲਾਂ ਕਿਹੜੇ ਕਵੀ ਸੀਗੇ ਜਿਨ੍ਹਾਂ ਨੇ ਕਾਫੀਆਂ ਲਿਖੀਆਂ? ਤਾਂ ਬਾਬਾ ਬੁੱਲੇ ਸ਼ਾਹ ਸੀ, ਸ਼ਾਹ ਹੁਸੈਨ ਸੀ, ਕਾਦਰ ਯਾਰ ਸੀ ਜਾਂ ਗੁਲਾਮ ਫਰੀਦ ਸੀ। ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਤੁਸੀਂ ਦੱਸਣਾ ਕਿਹੜੇ ਸੀਗੇ। ਆਪਦੇ ਮਾਈਂਡ ਦੇ ਵਿੱਚ ਜਿਹੜੇ ਹੈਗਾ ਕੁਐਸਚਨ ਉਹ ਟਿਕ ਕਰ ਲਿਓ। ਆਨਸਰ ਤਾਂ ਆਪਾਂ ਫਿਰ ਦੱਸ ਹੀ ਦੇਣਾਗਾ, ਹਨਾ? ਤਾਂ ਨੌਵੇਂ ਦਾ ਕੀ ਆਊਗਾ? ਸ਼ਾਹ ਹੁਸੈਨ। ਸਭ ਤੋਂ ਪਹਿਲਾਂ ਜਿਹੜੀ ਕਾਫੀਆਂ ਸਭ ਤੋਂ ਪਹਿਲਾਂ ਕਿਹਨੇ ਲਿਖੀਆਂ? ਸ਼ਾਹ ਹੁਸੈਨ ਨੇ। ਨਾਲ ਨਾਲ ਤੁਸੀਂ ਆਪਦੇ ਟਿਕ ਲਾਉਂਦੇ ਜਾਇਓ ਦਿਮਾਗ ਦੇ ਵਿੱਚ ਵੀ ਸਾਡੇ ਕੁਐਸਚਨ ਕਿੰਨੇ ਸਹੀ ਹੁੰਦੇ ਹੈਗੇ, ਠੀਕ ਹੈ। ਕਾਫੀ ਕਿਹੜਾ ਕਾਵਿ ਰੂਪ ਹੈ? ਹਾਂਜੀ, ਕਿਹੜਾ ਕਾਵਿ ਰੂਪ ਆ ਕਾਫੀ? ਸੂਫੀ ਕਾਵਿ ਰੂਪ ਆ, ਬੀਰ ਕਾਵਿ ਰੂਪ ਆ, ਕਿੱਸਾ ਕਾਵਿ ਰੂਪ ਆ ਜਾਂ ਇਹਨਾਂ ਦੇ ਵਿੱਚੋਂ ਕੋਈ ਨਹੀਂ ਹੈਗਾ? ਕਾਫੀ ਕਿਹੜਾ ਕਾਵਿ ਰੂਪ ਹੈਗਾ? ਸੂਫੀ ਕਾਵਿ ਰੂਪ ਮੰਨਿਆ ਜਾਂਦਾ ਹੈਗਾ। ਡਾਕਟਰ ਦੀਵਾਨ ਸਿੰਘ ਕਾਫੀ ਨੂੰ ਕੀ ਮੰਨਦੇ ਹਨ? ਛੰਦ, ਗੀਤ, ਗਜ਼ਲ ਦੀ ਰੀਸ, ਸਾਹਿਤ ਕਾਵਿ ਰੂਪ। ਤਾਂ ਕੀ ਮੰਨਦੇ ਹੈਗੇ? ਗਜ਼ਲ ਦੀ ਰੀਸ ਡਾਕਟਰ ਦੀਵਾਨ ਸਿੰਘ ਕਾਫੀ ਨੂੰ ਮੰਨਦੇ ਹੈਗੇ। ਅਗਲਾ ਸਾਡਾ ਕੁਐਸਚਨ ਹੈ, ਸਮਾਜਿਕ ਭ੍ਰਿਸ਼ਟਾਚਾਰ ਬਾਰੇ ਕਾਫੀਆਂ ਕਿਸ ਨੇ ਲਿਖੀਆਂ? ਸਮਾਜਿਕ ਭ੍ਰਿਸ਼ਟਾਚਾਰ ਬਾਰੇ ਕਾਫੀਆਂ ਬੁੱਲੇ ਸ਼ਾਹ ਨੇ, ਸ਼ਾਹ ਹੁਸੈਨ ਨੇ, ਵਾਰਿਸ ਸ਼ਾਹ ਨੇ ਜਾਂ ਗੁਰੂ ਨਾਨਕ ਦੇਵ ਜੀ ਨੇ? ਤਾਂ ਕਿਹਨੇ ਲਿਖੀਆਂ ਸੀਗੀਆਂ ਸਮਾਜਿਕ ਭ੍ਰਿਸ਼ਟਾਚਾਰ ਪ੍ਰਤੀ ਕਾਫੀਆਂ? ਬੁੱਲੇ ਸ਼ਾਹ ਜੀ ਨੇ।
ਪੰਜਾਬੀ ਸਾਹਿਤ ਵਿੱਚ ਕਿਸ ਕਿਸੇ ਸੂਫ ਕਿਸ ਸੂਫੀ ਕਾਵਿ ਕਵੀ ਨੇ ਸਭ ਤੋਂ ਵੱਧ ਦੋ ਸੌ ਇਕਹੱਤਰ ਕਾਫ਼ੀਆਂ ਦੀ ਰਚਨਾ ਕੀਤੀ ਸੀ? ਗੁਲਾਮ ਫਰੀਦ ਨੇ, ਗੁਰੂ ਨਾਨਕ ਦੇਵ ਜੀ ਨੇ, ਵਾਰਿਸ ਸ਼ਾਹ ਨੇ ਜਾਂ ਸ਼ਾਹ ਹੁਸੈਨ ਨੇ? ਤਾਂ ਗੁਲਾਮ ਫਰੀਦ ਨੇ ਜਿਹੜੀ ਹੈ ਸਭ ਤੋਂ ਵੱਧ ਕਾਫ਼ੀਆਂ ਦੀ ਜਿਹੜੀ ਰਚਨਾ ਕੀਤੀ ਸੀ, ਦੋ ਸੌ ਇਕਹੱਤਰ। ਕਾਫ਼ੀਆਂ ਦਾ ਜਨਮ ਕਿੱਥੇ ਹੋਇਆ? ਸੂਫੀਆਂ ਦੀ ਮਜਲਸਾਂ ਵਿੱਚੋਂ, ਹਿੰਦੂ ਕਵੀਆਂ ਦੁਆਰਾ, ਸੰਸਕ੍ਰਿਤੀ ਭਾਸ਼ਾ ਵਿੱਚੋਂ, ਪੰਜਾਬੀ ਕਵੀਆਂ ਦੁਆਰਾ। ਤਾਂ ਪਤਾ ਹੀ ਹੈ ਆਨਸਰ ਕੀ ਹੈ, ਊੜਾ, ਸੂਫੀਆਂ ਦੀ ਮਜਲਸਾਂ ਵਿੱਚੋਂ। ਕਾਫ਼ੀ ਨੂੰ ਗਾਇਆ ਜਾ ਸਕਦਾ ਹੈ ਇਕੱਲਿਆਂ, ਭੀੜ ਵਿੱਚ, ਸਮੂਹ ਵਿੱਚ ਜਾਂ ਆਹਮੋ ਸਾਹਮਣੇ ਬੈਠ ਕੇ। ਤਾਂ ਕਾਫ਼ੀ ਨੂੰ ਸਮੂਹ ਵਿੱਚ ਗਾਇਆ ਜਾ ਸਕਦਾ ਹੈ। ਜਿਸ ਕਾਫ਼ੀ ਵਿੱਚ ਕੋਈ ਉਪਦੇਸ਼ ਦੁਆਰਾ ਚੰਗੇ ਮਾਰਗ 'ਤੇ ਚੱਲਣ ਦੀ ਪ੍ਰੇਰਨਾ ਦਾ ਬਿਆਨ ਕੀਤਾ ਗਿਆ ਹੁੰਦਾ ਹੈ, ਕੀ ਹੁੰਦਾ ਉਹ? ਰਹੱਸਵਾਦੀ ਕਾਫ਼ੀਆਂ ਹੁੰਦੀਆਂ ਨੇ, ਉਪਦੇਸ਼ਾਤਮਕ ਕਾਫ਼ੀਆਂ ਹੁੰਦੀਆਂ ਨੇ, ਪ੍ਰੇਮ ਪ੍ਰਧਾਨ ਕਾਫ਼ੀਆਂ ਹੁੰਦੀਆਂ ਨੇ, ਸਮਾਜਿਕ ਕਾਫ਼ੀਆਂ ਹੁੰਦੀਆਂ ਨੇ। ਇਹਨਾਂ ਵਿੱਚੋਂ ਕਿਹੜੀਆਂ ਜਿਹੜੀਆਂ ਨੇ ਉਹ ਕਾਫ਼ੀਆਂ ਨੇ ਜਿਹੜੀਆਂ ਉਹ ਮੰਨੀਆਂ ਜਾਂਦੀਆਂ ਨੇ? ਤਾਂ ਉਹ ਉਪਦੇਸ਼ਾਤਮਕ ਕਾਫ਼ੀਆਂ ਨੇ ਜਿਹੜੀਆਂ ਮੰਨੀਆਂ ਜਾਂਦੀਆਂ ਨੇ। ਹੇਠ ਲਿਖਿਆਂ ਵਿੱਚੋਂ ਕਾਫ਼ੀ ਦਾ ਪਹਿਲਾ ਤੱਤ ਮੰਨਿਆ ਜਾਂਦਾ ਹੈ: ਸਮਾਜਿਕ ਕਾਫ਼ੀਆਂ, ਰਹੱਸਵਾਦੀ ਕਾਫ਼ੀਆਂ, ਉਪਦੇਸ਼ਾਤਮਕ ਕਾਫ਼ੀਆਂ ਜਾਂ ਪ੍ਰੇਮ ਪ੍ਰਧਾਨ ਕਾਫ਼ੀਆਂ। ਕਾਫ਼ੀਆਂ ਦਾ ਸਭ ਪਹਿਲਾ ਜਿਹੜਾ ਤੱਤ ਕਿਹੜਾ ਮੰਨਿਆ ਜਾਂਦਾ ਗਾ? ਰਹੱਸਵਾਦੀ ਕਾਫ਼ੀਆਂ। ਸ਼ੁਰੂਆਤੀ ਦੌਰ ਦੀਆਂ ਕਾਫ਼ੀਆਂ ਦੀ ਭਾਸ਼ਾ ਕੀ ਸੀ? ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਕਾਫ਼ੀਆਂ ਨੇ ਜਿਹੜੀਆਂ ਸਟਾਰਟ ਕੀਤੀਆਂ ਨੇ, ਉਦੋਂ ਉਹਨਾਂ ਦੀ ਜਿਹੜੀ ਭਾਸ਼ਾ ਸੀ ਕਿਸ ਤਰ੍ਹਾਂ ਦੀ ਸੀਗੀ? ਫਾਰਸੀ, ਪੰਜਾਬੀ, ਲਹਿੰਦੀ ਜਾਂ ਸੰਸਕ੍ਰਿਤੀ? ਉਹਨਾਂ ਦੀ ਸੀ ਲਹਿੰਦੀ। ਕਿਹੜੀਆਂ ਕਾਫ਼ੀਆਂ ਦਿੰਦੀਆਂ ਨੇ? ਪ੍ਰੇਮ ਪ੍ਰਧਾਨ ਕਾਫ਼ੀਆਂ, ਸਮਾਜਿਕ ਕਾਫ਼ੀਆਂ, ਰਹੱਸਵਾਦੀ ਕਾਫ਼ੀਆਂ ਜਾਂ ਉਪਦੇਸ਼ਾਤਮਕ? ਆੜਾ ਆਊਗਾ ਇਹਦਾ ਸਮਾਜਿਕ ਕਾਫ਼ੀਆਂ। ਕਾਫ਼ੀ ਦਾ ਜਨਮ ਸਥਾਨ ਮੰਨਿਆ ਜਾਂਦਾ ਹੈ ਮੁਲਤਾਨ, ਅੰਮ੍ਰਿਤਸਰ, ਲਾਹੌਰ, ਕਾਬੁਲ। ਕਾਫ਼ੀ ਦਾ ਜਨਮ ਸਥਾਨ ਕਿਹੜਾ ਮੰਨਿਆ ਜਾਂਦਾ ਹੈ? ਮੁਲਤਾਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੀਆਂ ਕਿੰਨੇ ਗੁਰੂਆਂ ਦੀ ਕਾਫ਼ੀਆਂ ਜਿਹੜੀਆਂ ਨੇ ਮਿਲਦੀਆਂ ਨੇ? ਕਿੰਨੇ ਗੁਰੂਆਂ ਦੀਆਂ ਕਾਫ਼ੀਆਂ ਮਿਲਦੀਆਂ ਨੇ? ਪੰਜ, ਦਸ, ਦੋ ਜਾਂ ਇੱਕ?
ਪੰਜ ਗੁਰੂਆਂ ਦੀਆਂ। ਕਾਫੀ ਦਾ ਮੂਲ ਵਿਸ਼ਾ ਛੰਦ, ਯੁੱਧ ਕਰਨਾ, ਇਸ਼ਕ ਜਾਂ ਕਿੱਸਾ। ਮੂਲ ਵਿਸ਼ਾ ਕੀ ਹੁੰਦਾ ਗਾ ਕਾਫੀ ਦਾ? ਇਸ਼ਕ। ਕਾਫੀ ਦਾ ਅਰਥ ਹੈ ਕਦੇ-ਕਦੇ ਆਉਣਾ, ਵਾਰ-ਵਾਰ ਆਉਣਾ, ਤਿੰਨੋਂ ਸਹੀ ਹਨ ਜਾਂ ਇੱਕ ਵਾਰ ਆਉਣਾ। ਵਾਰ-ਵਾਰ ਆਉਣਾ, ਕਾਫੀ ਦਾ ਅਰਥ ਹੈ ਵਾਰ-ਵਾਰ ਆਉਣਾ। ਹੇਠ ਲਿਖਿਆਂ ਵਿੱਚੋਂ ਕਿਸ ਗੁਰੂ ਨੇ ਰਾਗ ਸੂਹੀ ਮਾਰੂ ਆਸਾ ਵਿੱਚ ਕਾਫੀਆਂ ਦੀ ਰਚਨਾ ਕੀਤੀ? ਸ੍ਰੀ ਗੁਰੂ ਅੰਗਦ ਦੇਵ ਜੀ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਸ੍ਰੀ ਗੁਰੂ ਅਰਜਨ ਦੇਵ ਜੀ। ਤਾਂ ਕਿਹੜੇ ਗੁਰੂ ਸੀਗੇ? ਸ੍ਰੀ ਗੁਰੂ ਨਾਨਕ ਦੇਵ ਜੀ। ਡਾਕਟਰ ਮੋਹਨ ਸਿੰਘ ਨੇ ਸ਼ਾਹ ਹੁਸੈਨ ਨਾਮਕ ਪੁਸਤਕ ਵਿੱਚ ਕਾਫੀ ਨੂੰ ਕੀ ਮੰਨਿਆ ਹੈ? ਗਜ਼ਲ, ਰਾਗਨੀ, ਛੰਦ ਕਾਵਿ ਰੂਪ, ਗੀਤ। ਹਾਂਜੀ, ਕੀ ਮੰਨਿਆ ਹੈ? ਰਾਗਨੀ। ਸਾਡਾ ਆਨਸਰ ਆ ਜਾਊਗਾ ਆੜਾ, ਰਾਗਨੀ ਆਨਸਰ ਸਹੀ ਹੈ ਬਿਲਕੁਲ। ਹਾਂਜੀ, ਇਹ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਦਾ ਬਟਨ ਪ੍ਰੈਸ।